ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਜੰਗੀ ਯਾਦਗਾਰ ਆ, ਬਹੁਤ ਸੋਹਣੀ ਇਹ ਥਾਂ ਬਣੀ ਹੋਈ ਹੈ ਇਹ, ਤੇ ਆਪਾਂ ਨੂੰ ਪਹਿਲੀ ਵਾਰੀ ਇਹ ਥਾਂ ਦੇਖਣ ਦਾ ਅੱਜ ਮੌਕਾ ਭਿੜਿਆ ਹੈਗਾ। ਚੈੱਕ। ਵਾਹ, ਤੜਕੇ ਤੜਕੇ ਦਾ ਸ਼ਾਨਦਾਰ ਨਜ਼ਾਰਾ। ਸਮਾਂ ਇਸ ਵਕਤ 7:30 ਵਜੇ ਦਾ ਹੋਇਆ ਤੇ ਰਾਤ ਆਪਾਂ ਮੁੜਕੜ ਬੁੱਤੀ ਬੋਹੜ ਥੱਲੇ ਵਾਲੀ ਗੱਲ ਆ, ਤੇ ਉੱਥੇ ਪਹੁੰਚ ਗਏ ਹਰਦੀਪ ਕੋਲੇ ਮੋਹਾਲੀ। ਭਾਈ ਠੀਕ ਠਾਕ ਆ ਮਿੱਤਰਾ?
ਵਧੀਆ ਵਧੀਆ।
ਤੇ 29 ਤਰੀਕ ਨੂੰ ਇਹਦੇ ਕੋਲੋਂ ਆਪਾਂ ਗਏ ਸੀ ਇੱਥੋਂ ਸਿੱਧੇ ਧਰਮਸ਼ਾਲਾ ਮੈਕਲੋਡਗੰਜ, ਤੇ 1 ਤਰੀਕ ਨੂੰ ਵਾਪਸ ਰਾਤ ਨੂੰ 9:30 ਵਜੇ ਇੱਥੇ ਪਹੁੰਚ ਗਏ ਸੀਗੇ। ਤੇ ਬਹੁਤ ਸ਼ਾਨਦਾਰ ਨਜ਼ਾਰਾ ਰਿਹਾ ਭਾਈ ਆਪਣਾ ਸਫ਼ਰ ਪਹਾੜਾਂ ਦਾ ਜਿਹੜਾ ਕਰਕੇ ਆਏ ਆ, ਕਰੀਰੀ ਲੇਕ ਟਰੈਕ ਵਾਲਾ। ਤੇ ਜਿਹੜੇ ਵੀਰ ਨੇ ਕੋਈ ਉਹ ਬਲੌਗ ਨਹੀਂ ਦੇਖਿਆ ਤਾਂ ਲਾਜ਼ਮੀ ਦੇਖਿਓ। ਤੇ ਖੈਰ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ। ਸਵੇਰੇ ਸਵੇਰੇ ਕੌਫੀ ਦਾ ਆਨੰਦ ਲੈਂਦੇ ਹੋਏ ਨੌਜਵਾਨ, ਹਰਿਆਲੀ ਮੱਥੇ ਲਾਈ ਹੈ ਤੜਕੀ। ਆ ਇੱਥੇ ਉਹ ਕਿਆਰੀ ਹੋਰ ਨਹੀਂ ਸੀ ਵੱਢਦੀ,
ਵੱਢਤੀ ਉਹਦਾ ਸਰੋਂ ਦੀ ਸੀ।
ਸਰੋਂ ਵੀ ਵੱਢੀ ਪਈ ਆ। ਵਾਹ ਯਾਰ, 3-4 ਦਿਨਾਂ 'ਚ ਵਾਹਵਾ ਬਦਲ ਗਈ ਜ਼ਿੰਦਗੀ।
ਆਈ ਹੈ।
ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਸ਼ਹਿਰ ਮੋਹਾਲੀ ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਅੱਜ 20 ਚੇਤ 2 ਅਪ੍ਰੈਲ ਬਰਾ 2025 ਤੇ ਦਿਨ ਹੈਗਾ ਅੱਜ
ਬੁੱਧਵਾਰ।
ਬੁੱਧਵਾਰ ਆ। ਮੈਨੂੰ ਯਾਦ ਨਹੀਂ ਸੀ ਖੈਰ, ਮੈਨੂੰ ਮਾਣ ਸੀ ਤੇਰੇ ਤੇ, ਮੈਂ ਕਿਹਾ ਦੱਸ ਦੇਂਗਾ ਸੱਜਣਾ। ਚੱਲੀਏ ਫਿਰ ਪਿੰਡ ਅੱਜ?
ਚੱਲਾਂਗੇ।
ਹੈਂ ਚੱਲੇਗਾ ਨਾ? ਇਹ ਠਹਿਰ ਕੇ ਆਏਗਾ, ਮੈਨੂੰ ਪਤਾ ਇਹ ਭਾਈ ਮਹੀਨਿਆਂ ਬੱਧੀ ਨੌਜਵਾਨ ਗੇੜਾ ਮਾਰਦਾ ਤੇ ਡਿਊਟੀਆਂ ਪੱਕੀਆਂ ਲਾਈਆਂ ਹੋਈਆਂ ਨੇ ਇੱਥੇ। ਤੇ ਖੈਰ ਪੀਂਦੇ ਆ ਕੌਫੀ ਤੇ ਫਿਰ ਨਿਕਲਦੇ ਆ ਪਿੰਡ ਵੱਲ ਵਾਪਸ। ਬਾਗ ਚੱਲ ਯਾਰ, ਜੀ ਲੱਗਿਆ ਰਹੂਗਾ ਦੋਨਾਂ ਦਾ।
ਕੋਈ ਨਹੀਂ, ਬਾਅਦ ਚੱਲਾਂਗੇ।
ਠੀਕ ਹੈ।
ਉਧਰ ਮੈਂ ਵਾਪਸ ਆ ਜੀ, ਮੈਨੂੰ ਛੱਡਣਾ।
ਹਾਂ, ਫਿਰ ਮੈਂ ਤੈਨੂੰ ਛੱਡਣ ਆ ਜੂਆਂ ਤੇ ਐਵੇਂ ਆਪਣਾ ਸੋਹਣਾ ਸਫ਼ਰ ਨਿਬੜੀ ਜਾਊਗਾ। ਗੁਰਦੁਆਰਾ ਸਾਹਿਬ ਚੱਪੜਚਿੜੀ।
ਗੁਰਦੁਆਰਾ ਸ਼੍ਰੀ ਫਤਿਹ ਜੰਗ ਸਾਹਿਬ, ਚੱਪੜਚਿੜੀ ਕਲਾਂ, ਮੋਹਾਲੀ। ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ। ਵਾਹਿਗੁਰੂ ਜੀ। ਤੇ ਬਾਈ ਚੱਪੜਚਿੜੀ ਦਾ ਗੁਰਦੁਆਰਾ ਸਾਹਿਬ ਤੇ ਅੱਗੇ ਚੱਪੜਚਿੜੀ ਦੇ ਜਿੱਥੇ ਉਹ ਯਾਦਗਾਰ ਬਣੀ ਹੋਈ ਆ, ਉਸ ਥਾਂ ਤੇ ਦੇਖ ਕੇ ਆਉਂਦੇ ਆ। ਤੇ ਇਸ ਪਾਸੇ ਆਏ ਸੀ, ਸਬੱਬ ਬਣਿਆ ਤਾਂ ਨਾਲੇ ਉਧਰ ਦਰਸ਼ਨ ਕਰਵਾਉਣੇ, ਨਾਲੇ ਤੁਹਾਨੂੰ ਕਰਾ ਕੇ ਲਿਆਉਂਦੇ ਆ। ਚੱਲੀਏ ਬਾਈ।
ਚਲੋ ਜੀ।
ਸਿੰਘ ਬਹਾਦਰ ਜੰਗੀ ਯਾਦਗਾਰ ਚੱਪੜਚਿੜੀ, SAS ਨਗਰ, ਮੋਹਾਲੀ। ਇਹ ਆ ਮੇਨ ਗੇਟ,
ਇਹ ਨਾ ਹੋਏ ਇੱਧਰ ਪਾਰਕਿੰਗ,
ਉਹ ਬੰਦ ਆ ਨਾ।
ਪਾਰਕਿੰਗ ਇੱਧਰ ਦੀ ਹੈ ਇਹਦੇ।
ਠੀਕ ਹੈ ਬਾਈ। Welcome to New Punjab parking. Waheguru ji. ਠੀਕ ਹੈ ਬਾਈ ਜੀ, ਇੱਥੇ ਲਾ ਦਿੰਨੇ ਆ। ਤੇ ਪਾਰਕਿੰਗ ਭਾਈ ਇੱਥੇ ਪੇਡ ਆ, ਆਪਣੇ ਮੋਟਰਸਾਈਕਲ ਲਾਉਣ ਦੀ ਇਹਨੇ 20 ਰੁਪਏ ਟਿਕਟ ਪਰਚੀ ਕੱਟੀ ਹੈ। ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਜੰਗੀ ਯਾਦਗਾਰ ਆ, ਬਹੁਤ ਸੋਹਣੀ ਇਹ ਥਾਂ ਬਣੀ ਹੋਈ ਹੈ ਇਹ। ਤੇ ਆਪਾਂ ਨੂੰ ਪਹਿਲੀ ਵਾਰੀ ਇਹ ਥਾਂ ਦੇਖਣ ਦਾ ਅੱਜ ਮੌਕਾ ਭਿੜਿਆ ਗਾ। ਪਹਿਲਾਂ ਆਉਂਦੇ ਸੀ ਕਦੇ ਕੰਮ ਧੰਦੇ 'ਚ, ਇੱਥੇ ਮੁੜ ਮੁੜ ਜਾਂਦੇ। ਤੇ ਅੱਜ ਇਹ ਮਿੱਤਰ ਕਹਿੰਦਾ ਮੈਂ ਇਸ ਪਾਸੇ ਕੰਮ ਚੱਲਿਆ। ਹੋ ਠੀਕ ਹੈ, ਉਹ ਕਹਿੰਦਾ ਪਹਿਲਾਂ ਅੰਦਰ ਐਂਟਰੀ ਕਰਾ ਲਓ ਭਾਈ ਤੁਸੀਂ।
ਉੱਥੇ ਐਂਟਰੀ ਪਾਈ ਬਾਥਰੂਮ ਪਾਈ ਦੇਖੀ।
ਹੈਂ?
ਉੱਥੇ ਨਾ ਪਾ ਦੀ ਆਪਣਾ ਤੇ ਕੱਪ ਤਲਵੰਡੀ ਸਾਹਿਬ ਪਾ ਦੇ ਵੀ ਕਿੱਥੋਂ ਆਏ ਦੇਖਣ।
ਠੀਕ ਹੈ ਮਿੱਤਰਾ, ਦੋਨਾਂ ਦੀ ਬਾਅਦ ਐਂਟਰੀ। ਠੀਕ ਹੈ। ਗੁਰਸੇਵਕ ਸਿੰਘ, ਹਰਦੀਪ ਸਿੰਘ। ਠੀਕ ਹੈ ਬਾਈ ਜੀ।
ਪਾਣੀ ਪਾਉਣ ਜਾਣਾ, ਪਾਣੀ ਉੱਪਰ ਨੂੰ ਜਾਣਾ। ਮਤਲਬ ਪਹਿਲਾਂ ਤੁਸੀਂ ਆ ਜਾਓ ਇੱਕ ਵਾਰ।
ਵਾਹ ਜੀ, ਮੈਨੂੰ ਸਭ
ਨਾ ਨਹੀਂ, ਇਹ ਤਾਂ ਆਏ ਹੋਏ ਆ, ਮੈਂ ਪਹਿਲੀ ਵਾਰੀ ਆਇਆ। ਤੇ ਸਾਰਿਆਂ ਤੋਂ ਪਹਿਲਾਂ ਭਾਈ ਇੱਥੇ ਐਂਟਰੀ ਪਾਉਣੀ ਆ ਤੇ ਉਸ ਤੋਂ ਬਾਅਦ ਅਗਾਂਹ ਤੁਸੀਂ ਦੇਖ ਸਕਦੇ ਹੋ ਵੀ ਸਿਕਿਉਰਿਟੀ ਰੀਜ਼ਨ ਕਰਕੇ ਬਸ ਆਹ ਭਾਈ ਸਿਸਟਮ ਜਿਹਾ ਇੱਥੇ ਬੱਚਿਆਂ ਦੇ ਖੇਡਣ ਵਾਲਾ ਤੇ ਇਹਦੀ ਟਿਕਟ ਆ। ਤੇ ਸਾਹਮਣੇ ਦੇਖਦੇ ਆ, ਘੁੰਮਦੇ ਆ ਤੇ ਤੁਹਾਨੂੰ ਨਾਲ ਨਾਲ ਵਿਖਾਉਂਦੇ ਆ ਇਹ ਜੰਗੀ ਯਾਦਗਾਰ ਵਾਲੀ ਜਗ੍ਹਾ। ਜ਼ਰੂਰੀ ਸੂਚਨਾ, ਲਾਈਫ ਜੈਕਟ ਪਾਉਣਾ ਸਭ ਲਈ ਬਹੁਤ ਜ਼ਰੂਰੀ ਹੈ। ਇਹ ਤਾਂ ਅੱਛਾ ਇਹਦਾ ਪ੍ਰੋਗਰਾਮ ਜਾਂ ਭਾਈ ਆਹ ਸਾਹਮਣੇ ਜੇ ਸਵਾਰੀ ਕਰਨੀ ਹੈ ਤੁਸੀਂ, ਟਿੱਲਿਆਂ ਤੇ ਚੜ੍ਹਨਾ ਮਨਾ ਹੈ, ਤਲਾਅ ਤੋਂ ਦੂਰ ਰਹੋ ਭਾਈ ਤੁਸੀਂ ਤੇ ਯਾਦਗਾਰ ਦੇ ਸਤਿਕਾਰ ਲਈ ਫੋਟੋਗ੍ਰਾਫੀ ਧਿਆਨ ਨਾਲ ਕਰੋ। ਠੀਕ ਹੈ ਜੀ। ਤੇ ਇਹ ਗੱਲ ਆਪਾਂ ਇਹਨਾਂ ਤੋਂ ਆਉਂਦੇ ਹੋਏ ਪਹਿਲਾਂ ਹੀ ਪੁੱਛਿਆ ਹੈ ਭਾਈ ਵੀਡੀਓਗ੍ਰਾਫੀ ਫੋਟੋਗ੍ਰਾਫੀ ਕਰ ਸਕਦੇ ਆ, ਕਹਿੰਦੇ ਕੋਈ ਚੱਕਰ ਨਹੀਂ।
ਇਹਨੇ ਵਿਹਲੀ ਹੁੰਦਾ ਸੀ।
ਠੀਕ ਹੈ। ਹਾਂ, ਪਹਿਲਾਂ ਆਪਾਂ ਆਲਾ ਦੁਆਲਾ ਦਾ ਚਾਰੇ ਪਾਸੋਂ ਘੁੰਮ ਕੇ ਦੇਖਾਂਗੇ, ਫਿਰ ਉਹ ਮੇਨ ਵਾਲੇ ਪਾਸੇ ਜਾਵਾਂਗੇ। ਤੇ ਰੈਸਟੋਰੈਂਟ, ਅੱਛਾ, ਰੈਸਟੋਰੈਂਟ ਵਿੱਚ ਹੀ ਬਣੇ ਹੋਏ ਇਹਦੇ? ਅੱਛਾ, ਇਹਦੇ ਅੰਦਰ। ਠੀਕ ਹੈ। ਭਾਈ ਰਾਮ ਸਿੰਘ ਜੀ, ਆ ਜਾ ਦੇਖ ਲਈਏ ਇੱਕ ਵਾਰੀ ਮਾੜਾ ਜਿਹਾ ਇਹਦੇ ਬਾਰੇ ਪੜ੍ਹ ਲਈਏ। ਖਾਲਸਾ ਫੌਜ ਦੇ ਮਹਾਨ ਯੋਧੇ ਭਾਈ ਬਾਜ ਸਿੰਘ ਜੀ ਦੇ ਹੀ ਭਰਾ ਭਾਈ ਰਾਮ ਸਿੰਘ ਜੀ ਦਾ ਵੀ ਚੱਪੜਚਿੜੀ ਦੇ ਜੰਗ ਜਿੱਤਣ ਵਿੱਚ ਬਹੁਤ ਵੱਡਾ ਯੋਗਦਾਨ ਸੀ ਤੇ ਆਪ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਦੇ ਪ੍ਰਮੁੱਖ ਜਰਨੈਲ ਸਨ। ਭਾਈ ਰਾਮ ਸਿੰਘ ਵੀ 9 ਜੂਨ 1716 ਨੂੰ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਹੀ ਸ਼ਹੀਦ ਕਰ ਦਿੱਤੇ ਗਏ ਸਨ। ਤੇ ਭਾਈ ਰਾਮ ਸਿੰਘ ਜੀ ਦੀ ਯਾਦਗਾਰ ਮੂਰਤੀ ਬਣਾਈ ਹੋਈ ਆ ਉੱਤੇ। ਤੇ ਇੱਧਰ ਵੀ ਉਹੀ ਇਤਿਹਾਸ ਅੰਗਰੇਜ਼ੀ 'ਚ ਲਿਖਿਆ ਹੋਇਆ। ਵਾਹਿਗੁਰੂ। ਹੈਰੀਟੇਜ ਕਿਚਨ ਹੈ, ਜਾ ਸਕਦੇ ਹਾਂ ਅੰਦਰ? ਠੀਕ ਹੈ। ਤੇ ਭਾਈ ਰੈਸਟੋਰੈਂਟ ਦਾ ਅੰਦਰਲਾ ਮਾਹੌਲ ਆ। ਲੈ ਸਕਦੇ ਵੀਡੀਓ ਬਾਈ? ਠੀਕ ਹੈ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਤੇ ਭਾਈ ਹੈਰੀਟੇਜ ਰੈਸਟੋਰੈਂਟ ਇੱਥੇ ਦੇ ਅੰਦਰ ਬਣੀ ਆ ਚੱਪੜਚਿੜੀ ਦੇ ਜਿਹੜੇ। ਸੋਹਣਾ ਮਾਹੌਲ ਯਾਰ ਹਨਾ। ਚੱਲ ਆ ਜਾ, ਦੇਖਦੇ ਆ ਬਾਹਰ। ਇਹ ਭਾਈ ਖਾਣ ਪੀਣ ਵਾਲਾ ਮਾਹੌਲ ਜਿਹਾ ਸੀਗਾ ਅੰਦਰ ਇੱਥੇ। ਫ਼ਤਿਹ ਬੁਰਜ ਚੱਪੜਚਿੜੀ। ਭਾਈ ਬਾਜ ਸਿੰਘ ਜੀ, ਮੀਰਪੁਰ ਪੱਟੀ ਮਾੜਾ ਦੇ ਵਾਸੀ ਭਾਈ ਬਾਜ ਸਿੰਘ ਜੀ ਨੂੰ ਚੱਪੜਚਿੜੀ ਵਿੱਚ ਹੋਈ ਫਤਿਹ ਤੋਂ ਬਾਅਦ ਸਥਾਪਿਤ ਹੋਏ ਪਹਿਲੇ ਸਿੱਖ ਰਾਜ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦਾ ਪਹਿਲਾ ਸੂਬੇਦਾਰ ਨਿਯੁਕਤ ਕੀਤਾ ਸੀ ਤੇ ਆਪ ਜੀ ਨੇ ਮੁਗਲਾਂ ਵਿਰੁੱਧ ਕਈ ਹੋਰ ਜੰਗੀ ਮੁਹਿੰਮਾਂ ਦੀ ਅਗਵਾਈ ਵੀ ਕੀਤੀ ਤੇ ਬੇੜੀਆਂ ਵਿੱਚ ਜਕੜਿਆਂ ਹੀ ਆਪ ਨੇ ਕਈ ਮੁਗਲ ਅਧਿਆਪਕਾਂ ਨੂੰ ਕੁਟਾਪਾ ਚਾੜ੍ਹ ਕੇ ਬੇਮਿਸਾਲ ਬਹਾਦਰੀ ਦਾ ਸਬੂਤ ਦਿੱਤਾ। ਆਪ ਜੀ 9 ਜੂਨ 1716 ਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਨਾਲ ਹੀ ਸ਼ਹੀਦ ਕਰ ਦਿੱਤੇ ਗਏ ਸਨ ਭਾਈ ਬਾਜ ਸਿੰਘ ਜੀ।
ਅੱਜ ਇੱਧਰ ਦੀ ਆਏ, ਬਸ ਦੇਖਦੇ ਦੇਖਦੇ ਸਾਰੇ ਆਪਾਂ ਬੁਰਜ ਵੱਲ ਵੱਧ ਲਵਾਂਗੇ। ਵਾਹਿਗੁਰੂ ਜੀ। ਭਾਈ ਮਾਲੀ ਸਿੰਘ, ਭਾਈ ਮਾਲੀ ਸਿੰਘ ਜੀ ਸਰਹੰਦ ਦੀ ਫੌਜ ਦਰੀ ਛੱਡ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਵਿੱਚ ਸ਼ਾਮਿਲ ਹੋਏ। ਭਾਈ ਆਲੀ ਸਿੰਘ ਦੇ ਹੀ ਭਰਾ ਸਨ ਤੇ ਉਹਨਾਂ ਵੀ ਸਰਹੰਦ ਸੂਬੇਦਾਰ ਦੀ ਨੌਕਰੀ ਛੱਡ ਕੇ ਸਿੱਖ ਸੰਘਰਸ਼ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਡਟ ਕੇ ਸਾਥ ਦਿੱਤਾ ਤੇ ਆਪ ਜੀ ਨੂੰ ਇੱਕ ਸੈਨਿਕ ਟੁਕੜੀ ਦਾ ਕਮਾਂਡਰ ਨਿਯੁਕਤ ਕੀਤਾ ਗਿਆ ਸੀ ਤੇ ਉਹਨਾਂ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਹੀ 9 ਜੂਨ 1716 ਈਸਵੀ ਨੂੰ ਅਨੇਕਾਂ ਤਸੀਹੇ ਸਹਿ ਕੇ ਸ਼ਹਾਦਤ ਦਾ ਜਾਮ ਪੀਤਾ। ਆਜਾ ਇੱਧਰ ਚੱਲਦੇ ਹਾਂ। ਵਾਹਿਗੁਰੂ ਜੀ। ਤੇ ਭਾਈ ਸਾਰੇ ਸ਼ਹੀਦੀ ਇਤਿਹਾਸ ਇੱਥੇ ਚੱਪੜਚਿੜੀ ਦੇ ਨਾਲ ਨਾਲ ਲਿਖੇ ਹੋਏ ਨੇ ਤੇ ਇਸ ਤਰ੍ਹਾਂ ਇੱਕ ਮਿੱਟੀ ਦੇ ਉੱਚੇ ਢੇਰ ਬਣਾ ਕੇ ਉੱਤੇ ਯਾਦਗਾਰੀ ਮੂਰਤਾਂ ਬਣਾਈਆਂ ਹੋਈਆਂ ਨੇ। ਤੇ ਇਹ ਸਾਰੀਆਂ ਇੱਥੇ ਮਿੱਟੀ ਦਾ ਅੰਦਰੋਂ ਸਿਰਫ ਢੇਰ ਆ ਤੇ ਉਹ ਜਿਹੜੀ ਪਹਿਲਾਂ ਆਪਾਂ ਹੈਰੀਟੇਜ ਦੇਖ ਕੇ ਆਏ ਸੀਗੇ ਰੈਸਟੋਰੈਂਟ, ਤੇ ਉਹਦੇ ਸਿਰਫ ਅੰਦਰ ਆ ਬਣਿਆ ਹੋਇਆ ਰੈਸਟੋਰੈਂਟ, ਬਾਕੀ ਸਿਰਫ ਇਹ ਮਿੱਟੀ ਹੈਗੀ ਇੱਥੇ ਅੰਦਰ। ਭਾਈ ਆਲੀ ਸਿੰਘ, ਸਿੰਘਾਂ ਦੀ ਸਲੋਦੀ ਪਿੰਡਾਂ ਦੇ ਵਸਨੀਕ ਭਾਈ ਅਲੀ ਸਿੰਘ ਜੀ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਫੌਜਦਾਰ ਸਨ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਪੰਜਾਬ ਵਿੱਚ ਪਹੁੰਚੇ ਤਾਂ ਆਪ ਸਰਹੰਦ ਸੂਬੇਦਾਰ ਦੇ ਫੌਜਦਾਰੀ ਛੱਡ ਕੇ ਆਪਣੇ ਸਾਥੀਆਂ ਸਮੇਤ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਦੇ ਵਿੱਚ ਸ਼ਾਮਿਲ ਹੋਏ ਸਨ ਤੇ ਪਹਿਲਾ ਖਾਲਸਾ ਰਾਜ ਸਥਾਪਿਤ ਹੋਣ ਉੱਤੇ ਆਪ ਜੀ ਨੂੰ ਭਾਈ ਬਾਜ ਸਿੰਘ ਜੀ ਦੇ ਨਾਲ ਸਰਹੰਦ ਦਾ ਮੀਤ ਸੂਬੇਦਾਰ ਬਣਾ ਦਿੱਤਾ ਗਿਆ ਸੀ ਤੇ ਆਪ ਜੀ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ 9 ਜੂਨ 1716 ਈਸਵੀ ਨੂੰ ਸ਼ਹੀਦ ਕਰ ਦਿੱਤੇ ਗਏ ਸਨ। ਵਾਹਿਗੁਰੂ ਜੀ। ਆਪਾਂ ਪੁੱਠੇ ਪਾਸੋਂ ਤਾਂ ਨਹੀਂ ਲੱਗ ਗਏ ਉਧਰੋਂ?
ਨਾ ਨਾ ਨਾ, ਕੋਈ ਚੱਕਰ ਨਹੀਂ।
ਹੈਂ, ਬਸ ਇਹ ਤਾਂ ਇਤਿਹਾਸ ਹੀ ਹੈ ਨਾ, ਆਪਾਂ ਪੜ੍ਹ ਸਕਦੇ ਹਾਂ ਕਿਸੇ ਪਾਸੋਂ।
ਸਾਰੇ ਐ ਬਣਾ ਨਾ, ਇਹ ਸਾਰੇ ਦੇ ਉਹ ਫਿਰ ਬਾਬੇ ਮੇਨ ਦੀ ਉਹ ਬਣਾ ਦੇ ਯਾਦਗਾਰੀ।
ਹੈਂ, ਠੀਕ ਹੈ ਜੀ ਬਾਈ ਜੀ। ਵਾਹਿਗੁਰੂ ਜੀ। ਭਾਈ ਫਤਿਹ ਸਿੰਘ, ਮਾਲਵੇ ਦੇ ਸਿੰਘਾਂ ਦਾ ਇੱਕ ਬਹੁਤ ਵੱਡਾ ਦਲ ਭਾਈ ਫਤਿਹ ਸਿੰਘ ਦੀ ਅਗਵਾਈ ਵਿੱਚ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਆ ਕੇ ਮਿਲਿਆ ਸੀ। ਸਮਾਣੇ ਦੀ ਜਿੱਤ ਨਵੰਬਰ 1709 ਤੋਂ ਬਾਅਦ ਆਪ ਜੀ ਨੂੰ ਇੱਥੋਂ ਦੇ ਸੂਬੇਦਾਰ ਨਿਯੁਕਤ ਕੀਤਾ ਗਿਆ। ਚੱਪੜਚਿੜੀ ਦੀ ਜੰਗ ਵਿੱਚ ਆਪ ਜੀ ਨੇ ਫੈਸਲਾ ਕੁਨ ਭੂਮਿਕਾ ਨਿਭਾਈ। ਆਪ ਜੀ ਨੇ ਵੀ 9 ਜੂਨ 1716 ਈਸਵੀ ਨੂੰ ਬਾਬਾ ਬੰਦਾ ਸਿੰਘ ਜੀ ਦੇ ਬਹਾਦਰ ਜੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ ਤੇ ਉਹਨਾਂ ਦੇ ਨਾਂ ਉੱਤੇ ਹੀ ਜ਼ਿਲ੍ਹਾ ਬਠਿੰਡਾ ਵਿੱਚ ਚੱਕ ਫਤਿਹ ਸਿੰਘ ਨਗਰ ਵਸਿਆ ਹੋਇਆ ਹੈ। ਤੇ ਭਾਈ ਫਤਿਹ ਸਿੰਘ ਜੀ ਦੇ ਨਾਂ ਤੇ ਹੈ ਚੱਕ ਫਤਿਹ ਸਿੰਘ, ਬਠਿੰਡਾ ਜ਼ਿਲ੍ਹੇ ਦਾ ਜਿਹੜਾ ਪਿੰਡ ਆ। ਤੇ ਇੱਧਰ ਭਾਈ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ ਆ। ਹਰਦੀਪ, ਫੜੀਂ ਕੈਮਰਾ। ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਵਿਖੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਿਸ ਸਿੱਖ ਜਰਨੈਲ ਨੂੰ ਖਾਲਸਾ ਪੰਥ ਦਾ ਰਾਜਨੀਤਿਕ ਆਗੂ ਨਿਯੁਕਤ ਕੀਤਾ ਸੀ ਤੇ ਉਹ ਇਤਿਹਾਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਨਾਲ ਮਸ਼ਹੂਰ ਹੋਇਆ। ਆਪ ਜੀ ਨੇ ਪੰਜਾਬ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਨਵੰਬਰ 1709 ਵਿੱਚ ਸਮਾਣਾ ਅਤੇ ਸਢੌਰਾ ਫਤਿਹ ਕੀਤਾ। ਉਸ ਤੋਂ ਬਾਅਦ ਉਹਨਾਂ ਮਈ 1710 ਵਿੱਚ ਚੱਪੜਚਿੜੀ ਦੇ ਮੈਦਾਨ ਵਿੱਚ ਮੁਗਲ ਫੌਜਾਂ, ਜਿਨ੍ਹਾਂ ਦੀ ਅਗਵਾਈ ਸਰਹੰਦ ਦੇ ਸੂਬੇਦਾਰ, ਇਸ ਪਾਸੇ ਖੜਨਾ ਯਾਰ, ਸੂਰਜ ਚਿਲਕੀ ਜਾਂਦਾ, ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੇ ਕੀਤੀ, ਤੇ ਨੂੰ ਹਰਾ ਕੇ ਸਰਹੰਦ ਫਤਿਹ ਕੀਤੀ। ਤੇ ਇਸ ਜੰਗ ਵਿੱਚ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਵਾਲੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਮਾਰ ਕੇ ਖਾਲਸੇ ਨੇ ਇਹਨਾਂ ਸ਼ਹਾਦਤਾਂ ਦਾ ਬਦਲਾ ਲਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਫਤਿਹ ਨਾਲ ਹੀ ਸਤਲੁਜ ਤੋਂ ਲੈ ਕੇ ਜਮਨਾ ਦਰਿਆ ਤੱਕ ਫੈਲੇ ਹੋਏ ਸਰਹੰਦ ਸੂਬੇ ਵਿੱਚ ਖਾਲਸਾ ਰਾਜ ਦੀ ਸਥਾਪਨਾ ਕੀਤੀ। ਖਾਲਸਾ ਰਾਜ ਸਥਾਪਿਤ ਕਰਦਿਆਂ ਹੀ ਆਪ ਜੀ ਨੇ ਸਿੱਖ ਗੁਰੂ ਸਾਹਿਬਾਨਾਂ ਦੇ ਨਾਂ ਤੇ ਸਰਕਾਰੀ ਸਿੱਕੇ ਅਤੇ ਮੋਹਰਾਂ ਜਾਰੀ ਕੀਤੀਆਂ ਸਨ ਤੇ ਸਿੱਕੇ ਅਤੇ ਉੱਤੇ ਇਬਾਰਤ ਉਕਰੀ ਹੋਈ ਸੀ। ਤੇ ਦੇਗ ਓ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਇਸ ਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲ ਸਾਮਰਾਜ ਦੀਆਂ ਜਗੀਰਦਾਰੀਆਂ ਅਤੇ ਵਿਸਵੇਦਾਰੀਆਂ ਦੇ ਸਿਸਟਮ ਨੂੰ ਤੋੜ ਕੇ ਕਾਸ਼ਤਕਾਰਾਂ ਅਤੇ ਮੁਜ਼ਾਰਿਆਂ ਨੂੰ ਜ਼ਮੀਨ ਦੀ ਮਾਲਕੀ ਦੇ ਹੱਕ ਦਿੱਤੇ ਅਤੇ ਸਰਦਾਰੀਆਂ ਬਖਸ਼ੀਆਂ। ਇਸ ਪਹਿਲੇ ਖਾਲਸਾ ਰਾਜ ਦਾ ਸਮਾਂ 1708 ਤੋਂ 1716 ਤੱਕ ਦਾ ਸੀ। ਅਖੀਰ ਆਪ ਜੀ ਨੂੰ 9 ਜੂਨ 1716 ਨੂੰ ਦਿੱਲੀ ਵਿੱਚ ਆਪਣੇ ਪੁੱਤਰ ਅਜੇ ਸਿੰਘ ਅਤੇ 700 ਸਿੰਘਾਂ ਦੇ ਨਾਲ ਸ਼ਹਾਦਤ ਦੇ ਕੇ ਸਿੱਖੀ ਸਿਦਕ ਨੂੰ ਰਹਿੰਦੀ ਦੁਨੀਆ ਤੱਕ ਰੋਸ਼ਨ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਜੀ। ਤੇ ਆਜੋ ਇੱਧਰ ਵੇਖਦੇ ਹਾਂ ਆਪਾਂ ਬੁਰਜ ਨੂੰ।
ਕੱਟ ਦੇ ਬਈ, ਇੱਕ ਵਾਰੀ ਉਧਰੋਂ ਚਲਾ ਲਾਂਗੇ। ਕਿੰਨਾ ਜੀ ਲੱਗਦਾ ਹਰਦੀਪ ਇੱਥੇ ਹਨਾ। ਆਡੀਟੋਰੀਅਮ ਨਹੀਂ ਭਾਈ, ਇਹਦੇ ਅੰਦਰ ਵੀ ਆਡੀਟੋਰੀਅਮ ਬਣੇ ਹੋਏ ਨੇ, ਜਿਨ੍ਹਾਂ ਅੰਦਰ ਅਸਤਰ ਸ਼ਸਤਰ ਸਿੱਖਾਂ ਦੇ ਉਹ ਪੁਰਾਣੇ ਰਿਵਾਜ ਦੇ, ਪੁਰਾਣੇ ਸਮੇਂ ਦੇ ਜੰਗੀ ਸ਼ਸਤਰ ਇੱਥੇ ਰੱਖੇ ਹੋਏ ਨੇ ਤੇ ਜਿਨ੍ਹਾਂ ਦੇ ਦਰਸ਼ਨ ਆਪਾਂ ਨੂੰ ਨਹੀਂ ਹੋ ਸਕਦੇ ਕਿਉਂਕਿ ਇਹ ਬੰਦ ਪਏ ਨੇ ਭਾਈ। ਤੇ ਮਾੜਾ ਜਿਹਾ ਇੱਕ ਵਾਰੀ ਆਪਾਂ ਲਵੇ ਹੋ ਕੇ ਦੇਖ ਵੀ ਲੈਂਦੇ ਹਾਂ, ਜਿੰਦੇ ਕੁੰਡੇ ਲੱਗੇ ਹੋਏ ਨੇ। ਚਲੋ ਖੈਰ, ਇੱਧਰ ਪੜ੍ਹਦੇ ਹਾਂ ਇਤਿਹਾਸ। ਆਇਆ ਹਰਦੀਪ। ਵਾਹਿਗੁਰੂ। ਫ਼ਤਿਹ ਬੁਰਜ ਚੱਪੜਚਿੜੀ ਦੀ ਇਤਿਹਾਸਕ ਜੰਗ ਦੀ ਤੀਸਰੀ ਸ਼ਤਾਬਦੀ ਮੌਕੇ ਜਨਵਰੀ 2011 ਨੂੰ ਸ਼ੁਰੂ ਕਰਕੇ ਇਸ 8 ਭੁਜੇ ਫ਼ਤਿਹ ਬੁਰਜ ਦੀ ਉਸਾਰੀ ਸਿਰਫ 11 ਮਹੀਨਿਆਂ ਦੇ ਰਿਕਾਰਡ ਸਮੇਂ ਵਿੱਚ ਮੁਕੰਮਲ ਕੀਤੀ ਗਈ। 328 ਫੁੱਟ ਉਚਾਈ ਵਾਲਾ ਭਾਰਤ ਦਾ ਸਭ ਤੋਂ ਉੱਚਾ ਇਹ ਬੁਰਜ ਹੈ ਤੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲੋਂ ਸਰਹੰਦ ਫਤਿਹ ਕਰਨ ਲਈ ਲੜੀ ਜੰਗ ਵਿੱਚ ਖਾਲਸੇ ਦੀ ਹੋਈ ਇਤਿਹਾਸਕ ਜਿੱਤ ਦਾ ਪ੍ਰਤੀਕ ਹੈ। ਤੇ ਇਸ ਇਤਿਹਾਸਕ ਜੰਗ ਵਿੱਚ ਖਾਲਸੇ ਨੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਸੋਧ ਕੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈ ਕੇ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ। ਇਸ ਬੁਰਜ ਦੀਆਂ ਤਿੰਨ ਮੰਜ਼ਿਲਾਂ, ਪਹਿਲੀ 67 ਫੁੱਟ, ਦੂਜੀ 117 ਅਤੇ ਤੀਜੀ 220 ਫੁੱਟ ਉੱਤੇ ਹੈ ਤੇ ਇਸ ਦੇ ਧੁਰ ਉੱਪਰ ਗੁੰਬਦ ਅਤੇ ਖੰਡਾ ਸਜਾਇਆ ਗਿਆ ਹੈ। ਤੇ ਪਹਿਲੀ ਮੰਜ਼ਿਲ ਸਮਾਣਾ, ਦੂਜੀ ਮੰਜ਼ਿਲ ਸਢੌਰਾ ਤੇ ਤੀਜੀ ਮੰਜ਼ਿਲ ਚੱਪੜਚਿੜੀ ਦੇ ਮੈਦਾਨ ਵਿੱਚ ਹੋਈ ਸਰਹੰਦ ਫਤਿਹ ਦੀ ਯਾਦ ਦਿਵਾਉਂਦੀ ਹੈ। ਤੇ ਇਸ ਯਾਦਗਾਰੀ ਕੰਪਲੈਕਸ ਵਿੱਚ ਲਾਏ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਅਤੇ ਉਹਨਾਂ ਦੇ ਪੰਜ ਜਰਨੈਲਾਂ ਦੇ ਬੁੱਤ, ਜਿਹੜੇ ਉਸ ਸਮੇਂ ਉੱਚੇ ਟਿੱਬਿਆਂ 'ਤੇ ਖੜ੍ਹੇ ਹੋ ਕੇ ਵਜ਼ੀਰ ਖਾਨ ਦੀਆਂ ਮੁਗਲ ਫੌਜਾਂ ਨਾਲ ਜੂਝ ਰਹੀ ਖਾਲਸਾ ਫੌਜ ਦੀ ਕਮਾਂਡ ਕਰ ਰਹੇ ਸਨ, ਉਸ ਸਮੇਂ ਦੇ ਜੰਗੀ ਮਾਹੌਲ ਨੂੰ ਰੂਪਮਾਨ ਕਰਦੇ ਹਨ। ਤੇ ਬੁਰਜ ਦੀਆਂ ਇਹਨਾਂ ਮੰਜ਼ਿਲਾਂ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਤੇ ਕੰਪਲੈਕਸ ਦਾ ਨਜ਼ਾਰਾ ਵੀ ਵੇਖਣ ਯੋਗ ਹੈ। ਅੱਛਾ, ਉੱਪਰ ਇਹਦੇ ਜਾ ਸਕਦੇ ਹਾਂ?
ਹੂੰ।
ਉੱਪਰ ਜਾ ਸਕਦੇ ਹਾਂ ਉੱਤੇ?
ਉੱਤੇ ਤਾਂ ਨਹੀਂ ਜਾ ਸਕਦੇ ਆਪਾਂ।
ਹੈਂ? ਇਹ ਮੈਂ ਕਿਹਾ ਕੀ ਲਿਖਿਆ ਤੇ ਨਜ਼ਾਰਾ ਦੇਖਣ ਯੋਗ ਆ ਮੈਂ ਕਿਹਾ।
ਬੰਦ ਆ।
ਅੱਛਾ।
ਏਅਰਪੋਰਟ ਨੇੜੇ ਹੋਣ ਕਰਕੇ ਇੱਥੇ ਨੀਵੇਂ ਉੱਡਦੇ ਹੋਏ ਜਹਾਜ਼ਾਂ ਦਾ ਖੂਬਸੂਰਤ ਨਜ਼ਾਰਾ ਦੇਖ ਸਕਦੇ ਹਾਂ। ਤੇ ਭਾਈ ਚੱਪੜਚਿੜੀ ਦੇ ਦਰਸ਼ਨ ਆਪਾਂ ਕਰੇ, ਨਾਲੇ ਅੱਜ ਸੋਨੂੰ ਕਰਵਾਏ। ਤੇ ਉੱਤੇ ਜਾਣ ਵਾਲਾ ਮਾਹੌਲ ਇਹਦੇ ਹੈ ਨਹੀਂ, ਬੰਦ ਆ। ਤੇ ਥੱਲੇ ਇੱਥੇ ਕੋਈ ਵੀ ਯਾਦਗਾਰੀ ਫੋਟੋ ਕੁਛ ਨਹੀਂ ਲੱਗਿਆ ਹੋਇਆ, ਸ਼ੀਸ਼ੇ ਲੱਗੇ ਹੋਏ। ਮੈਨੂੰ ਇਹ ਸੀ ਅੰਦਰ ਵੀ ਕੁਛ ਇੱਥੇ ਰੱਖਿਆ ਹੋਊਗਾ। ਤੇ ਭਾਈ ਬੁਰਜ ਬਹੁਤ ਸ਼ਾਂਤੀ, ਆਲੇ ਦੁਆਲੇ ਪੰਛੀਆਂ ਦਾ ਚੀਂ ਚਹਾਟ ਆ। ਤੇ ਇੱਥੇ ਭਾਈ ਇਹ ਬੁਰਜ ਦੇ ਤਾਹਾਂ ਨੂੰ ਜਾਣ ਦਾ ਰਾਹ ਨੋ ਐਂਟਰੀ, ਜਿਹੜਾ ਕਿ ਇਹ ਵੀ ਬੰਦ ਆ। ਇੱਥੇ ਵੀ ਤਾਲਾ ਲੱਗਿਆ ਹੋਇਆ। ਤੇ ਨਾਲ ਹੀ ਇੱਧਰ ਦੂਜੇ ਪਾਸੇ ਲਿਫਟ ਬਣੀ ਹੋਈ ਆ ਉੱਤੇ ਜਾਣ ਵਾਸਤੇ। Sorry, lift is not in use. ਤੇ ਇਹ ਵੀ ਕਈ ਬੰਦ ਆ, ਕਹਿੰਦੇ ਮਾਫੀ ਚਾਹੁੰਦੇ ਹੈਗੇ। ਤੇ ਤਾਂ ਉੱਤੇ ਦਾ ਨਜ਼ਾਰਾ ਆਪਾਂ ਨਹੀਂ ਦੇਖ ਸਕੇ। ਤੇ ਇਸ ਪਾਸੇ ਵੀ ਲਿਫਟ, ਤੇ ਮਤਲਬ ਕਿ ਕੁੱਲ ਮਿਲਾ ਕੇ ਇਹਦੇ ਦੋ ਲਿਫਟਾਂ ਲੱਗੀਆਂ ਤੇ ਇੱਕ ਦੂਜਾ ਪੌੜੀਆਂ ਵਾਲਾ ਰਾਹ ਉਹ ਬਣਿਆ ਹੋਇਆ ਹੈਗਾ। ਤੇ ਦੂਜੇ ਪਾਸੇ ਨਿਗਾਹ ਮਾਰੀਏ, ਪੇੜ ਪੌਦੇ ਦੇ ਦਰਖਤ ਹੀ ਆ ਇੱਧਰ ਵੀ ਬਾਈ ਬਸ। ਤੇ ਇਸ ਪਾਸੇ ਦੀ ਅਸੀਂ ਆਏ ਸੀ, ਇਹਦੇ ਚਾਰ ਚੁਫੇਰੇ ਸੜਕਾਂ ਨਾਲ ਨਾਲ। ਤੇ ਮੇਨ ਦਰਵਾਜ਼ਾ ਉਹ ਉਧਰ ਪਿੱਛੇ ਸੀ, ਤੇ ਆਪਾਂ ਜਿਹੜੇ ਪਾਸੇ ਭਾਈ ਪਾਰਕਿੰਗ ਆ ਉਸ ਪਾਸੇ ਦੀ ਵੜੇ ਸੀ। ਤੇ ਆ ਭਾਰਿਆਂ ਵਾਲਾ ਸਿਸਟਮ ਜਿਹਾ ਲੱਗਿਆ ਹੋਇਆ, ਜਿਹੜੇ ਜਦੋਂ ਚੱਲਦੇ ਆ ਉਦੋਂ ਬਹੁਤ ਸ਼ਾਨਦਾਰ ਨਜ਼ਾਰਾ ਹੁੰਦਾ ਇਹਦਾ। ਤੇ ਉਹ ਉਧਰ ਬਾਈ ਘਾਹ ਦੀ ਸਾਫ਼ ਸਫਾਈ ਕਰੀ ਜਾਂਦਾ। ਸਾਫ਼ ਸਫਾਈ ਕੁੱਲ ਮਿਲਾ ਕੇ ਚਾਰ ਚੁਫੇਰੇ ਇੱਥੇ ਬਹੁਤ ਸੋਹਣੀ ਆ, ਰੱਖ ਰਖਾਵ ਕਹਿ ਸਕਦੇ ਆ ਚੰਗਾ। ਚੱਲੀਏ ਹਰਦੀਪ। ਬਸ ਕੈਮਰਾਮੈਨ ਹਰਦੀਪ ਸਿੰਘ ਦੇ ਨਾਲ ਗੁਰਸੇਵਕ ਸਿੰਘ ਬਰਾੜ।
ਚੱਲੀਏ। DGI road ਤੇ ਰੋਡ ਵਧੀਆ
ਫਿਲਮ ਦੇਖਿਆ ਤੂੰ?
ਇੱਥੇ ਸਾਰਾ ਬੀਆਬਾਨ ਹੀ ਪਿਆ ਆਸੇ ਪਾਸੇ ਹਨਾ।
ਹੂੰ।
ਚੱਲ
ਉਹ ਵੀ ਬਣਾ ਲੈਂਦੇ ਨੇ।
ਹਾਂ। ਵਾਹਿਗੁਰੂ ਵਾਹਿਗੁਰੂ। ਫਿਰ ਚੱਕ ਲਿਆ ਝੋਲਾ ਭਾਈ ਆਪਣਾ ਮੋਢਿਆਂ ਤੇ, ਤੇ ਇਧਰ ਭਾਈ ਹਰਦੀਪ ਸਿੰਘ। ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਮਿੱਤਰਾ, ਜਿਹੜਾ ਤੂੰ ਚੱਪੜਚਿੜੀ ਦੇ ਦਰਸ਼ਨ ਮੈਨੂੰ ਕਰਵਾ ਕੇ ਲਿਆਇਆ ਤੇ ਨਾਲੇ ਅਸੀਂ ਅੱਗੇ ਦਰਸ਼ਨ ਕਰਵਾਏ। ਤੇ ਫਿਲਹਾਲ ਸਮਾਂ ਭਾਈ 12:15 ਵਜੇ ਦੇ ਆਸ-ਪਾਸ ਹੋਇਆ ਤੇ ਦੁਪਹਿਰ ਵਾਲਾ ਖਾਣਾ ਪੀਣਾ ਵੀ ਇਹਦੇ ਕੋਲੇ ਛਕ ਲਿਆ ਤੇ ਪਿੰਡਾਂ ਨੂੰ ਚੱਲੇ ਆ ਆਪਦੇ ਨੂੰ। ਤੇ ਅੱਜ ਦਾ ਬਲੌਗ ਆਪਣਾ ਇਹ ਇੱਥੇ ਹੀ ਸਮਾਪਤ ਕਰਦੇ ਆ। ਤੁਹਾਡਾ ਵੀ ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਡਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਹੋ। ਤੇ ਮਿਲਦੇ ਆ ਕੱਲ ਨੂੰ ਸਵੇਰੇ ਪਿੰਡ ਵਾਲੇ ਨਵੇਂ ਮਾਹੌਲ ਦੇ ਨਾਲ 7 ਵਜੇ, ਤੇ ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ, ਸਪੈਸ਼ਲ ਸਿਫਾਰਸ਼ ਲਵਾਈ ਹੈ ਮਿੱਤਰ ਹਰਦੀਪ ਤੋਂ ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਬਸਕ੍ਰਾਈਬ ਜ਼ਰੂਰ ਕਰੋ ਸਾਡਾ ਚੈਨਲ, ਸਾਡੇ ਚੈਨਲ ਨੂੰ।